ਪਰਮ ਸਤਿਕਾਰਯੋਗ ਸ਼ਤਰੂਘਨ ਗੁਰਦੁਆਰਾ ਸਾਹਿਬ ਦੀ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਮੈਂ ਸੁਖਦੇਵ ਸਿੰਘ ਅੰਤਵਰਪਨ ਤੋਂ। ਬਹੁਤ ਦੁੱਖ ਲੱਗਦਾ ਜਦੋਂ ਗੁਰੂ ਘਰਾਂ ਦੀਆਂ ਕਮੇਟੀਆਂ ਦੇ ਵਿੱਚ ਕੋਈ ਵਾਦ ਵਿਵਾਦ ਖੜ੍ਹਾ ਹੋ ਜਾਂਦਾ ਹੈ, ਜਦ ਕਿ ਕੋਈ ਗੱਲ ਹੋਵੇ ਤਾਂ ਫੇਰ ਵੀ ਹੈ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਇਹ ਵਾਦ ਵਿਵਾਦ ਖੜ੍ਹਾ ਹੋ ਰਿਹਾ ਹੈ ਸੰਤਾਂ ਦੀ ਖਾਸ ਕਰਕੇ ਫੋਟੋ ਲੈ ਕੇ, ਮੈਂ ਪਹਿਲਾਂ ਵੀ ਇਹ ਵੀਡੀਓ 'ਚ ਇਹ ਗੱਲ ਕਹੀ ਸੀ ਕਿ ਕਿਸੇ ਦੀ ਹਿੰਮਤ ਨਹੀਂ, ਕਿਉਂਕਿ ਹਿੰਮਤ ਇਹ ਹੁੰਦੀ ਹੈ ਕਿ ਸਾਹਮਣੇ ਫੋਟੋ ਲੱਗੀ ਹੋਵੇ ਤੇ ਆ ਇੱਥੇ ਸਾਹਮਣੇ ਮੇਰੇ ਦਫ਼ਤਰੇ ਫੋਟੋ ਲੱਗੀ ਹੈ, ਸਵਾਲ ਤੇ ਇਹ ਆ ਨਾ ਕੋਈ ਆ ਕੇ ਇਸ ਫੋਟੋ ਨੂੰ ਹੱਥ ਲਾਵੇ। ਹਾਂਜੀ, ਤੇ ਜਿਹੜਾ ਤੁਸੀਂ ਇਹ ਫੋਟੋ ਜਦ ਕਿ ਪਾੜੀ ਨਹੀਂ ਗਈ, ਇਹ ਮੌਸਮ ਦੀ ਖਰਾਬ ਦੀ ਵਜ੍ਹਾ ਨਾਲ ਸਰਦਾਰ ਪ੍ਰਧਾਨ ਕਰਮ ਸਿੰਘ ਨੇ ਵੀ ਇਹ ਗੱਲ ਕਹੀ ਹੈ ਕਿ ਮੌਸਮ ਦੀ ਖਰਾਬੀ ਦੇ ਨਾਲ ਫੋਟੋ ਫਟ ਗਈ ਸੀ ਤੇ ਉੱਥੇ ਦੁਬਾਰਾ ਜਦੋਂ ਦੁਬਾਰਾ ਲੱਗ ਚੁੱਕੀ ਹੈ ਤੇ ਫਿਰ ਕੋਈ ਵਾਦ ਵਿਵਾਦ ਖੜ੍ਹੇ ਹੋਣ ਵਾਲੀ ਗੱਲ ਹੀ ਨਹੀਂ ਹੋਣੀ ਚਾਹੀਦੀ। ਕਿਉਂਕਿ ਖਾਸ ਕਰਕੇ ਬੈਲਜੀਅਮ ਦੀ ਸਾਧ ਸੰਗਤ ਨੂੰ ਬੇਨਤੀ ਕਰਨਾ ਕਿ ਅੱਗੇ 4-5 ਸਾਲ ਬਰੁਸਲ ਦਾ ਗੁਰਦੁਆਰਾ ਬੰਦ ਰਿਹਾ ਹੈ ਤੇ ਤੁਸੀਂ, ਮੈਂ ਬੇਨਤੀ ਪ੍ਰਵਾਨ ਕਰੋ ਕਿ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਕਿ ਸੁੱਖ ਸ਼ਾਂਤੀ ਦੇ ਨਾਲ ਲੋਕਾਂ ਨੂੰ ਰਹਿਣ ਦਿਓ, ਆਪ ਵੀ ਸੁੱਖ ਸ਼ਾਂਤੀ 'ਚ ਰਹੋ ਤੇ ਲੋਕਾਂ ਨੂੰ ਵੀ ਰਹਿਣ ਦਿਓ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।